ਅੰਗੂਰ ਨੇ ਦੋ ਤਰ੍ਹਾਂ ਦੇ ਆ, ਉਹ ਕਾਲੇ ਵੀ ਨੇ ਤੇ ਹਰੇ ਅੰਗੂਰ ਵੀ ਹੈ।
ਠੀਕ ਹੈ। ਹੂੰ।
ਤੇ ਫਿਰ ਸਾ ਆਪਣੇ ਕੋਲੇ ਹੈਗੇ ਅਮਰੂਦ ਹੈਗਾ, ਜਾਮਣ ਹੈਗਾ, ਅੰਬ ਹੈਗਾ, ਸੇਬਾਂ ਦੇ ਪੌਦੇ ਵੀ ਹੈਗੇ ਆ, ਨਾਸਪਤੀ ਦਾ ਹੈ, ਆੜੂਆਂ ਦਾ ਹੈ, ਸ਼ਹਿਤੂਤ ਲਾਏ ਹੋਏ ਹੈ ਪੌਦੇ ਤਕਰੀਬਨ। ਕਿੰਨੂ ਹੈ, ਕਿੰਨੂ ਤਾਂ ਮੇਰੇ ਕੋਲ ਬਾਗ ਹੀ ਹੈ ਗਿਆਰਾਂ ਕਿੱਲੇ, ਤੇ ਨਾਲ ਮਾਲਟਾ ਵੀ ਲਾਇਆ ਹੋਇਆ ਹੈ, ਜਾਣੀ ਕਿ ਖਾਣ ਵਾਸਤੇ ਆਪਾਂ ਸਪੈਸ਼ਲ।
ਠੀਕ ਹੈ। ਹੂੰ।
ਦੇਖੋ, ਫਰੂਟ ਆਪਣੇ ਜਿਹੜੇ ਹੁੰਦੇ ਆ ਉਹ ਹਰ ਇੱਕ ਮੈਂ ਲਾਉਣ ਦਾ ਇਸ਼ਕ ਹੈ।
ਠੀਕ ਹੈ।
ਜਿਹੜੇ ਕੋਈ ਰਹਿ ਗਏ ਉਹ ਵੀ ਉਹ ਵੀ ਛੇਤੀ ਮੈਂ ਜਾਣੀ ਕਿ ਉਹਨੂੰ ਪੂਰਤੀ ਕਰੂੰਗਾ।
ਹੂੰ। ਜਿਵੇਂ ਕਿ ਸੇਬ ਆ, ਸੇਬ ਆਮ ਤੌਰ 'ਤੇ ਠੰਡੇ ਇਲਾਕੇ ਦਾ ਫਲ ਮੰਨਿਆ ਜਾਂਦਾ, ਆਪਣੇ ਹੋ ਗਿਆ ਵਧੀਆ ਹੋ ਰਿਹਾ?
ਹਾਂ, ਨਹੀਂ, ਜਿਹੜਾ ਸੇਬ ਆ ਨਾ, ਦੇਖੋ ਅੱਜ ਕੱਲ੍ਹ ਕੀ ਹੈ ਵੀ ਜਿਹੜੇ ਪੌਦੇ ਆਪਣੇ, ਜਿਵੇਂ ਹੁਣ ਬਦਾਮ ਹੈ, ਆਪਣੇ ਪਹਿਲਾਂ ਹੁੰਦਾ ਨਹੀਂ ਸੀ, ਹੁਣ ਆਪਣੇ ਬਦਾਮ ਤਕਰੀਬਨ ਪੌਦੇ ਲੋਕਾਂ ਨੇ ਲਾਏ ਆ, ਹੋ ਜਾਂਦੇ ਆ।
ਹੂੰ। ਹੂੰ। ਠੀਕ ਆ। ਹੂੰ।
ਇਹਨਾਂ ਨੂੰ ਗ੍ਰਾਫਟਿੰਗ ਕਰਕੇ ਲਾਉਂਦੇ ਆ ਹੁਣ, ਜਿਵੇਂ ਕਿ ਜੜ ਉਸ ਪੌਦੇ ਦੀ ਲਾਉਂਦੇ ਆ ਜਿਹੜਾ ਇਹ ਆਪਣੇ ਵਾਤਾਵਰਨ ਅਨੁਕੂਲ ਹੈ।
ਠੀਕ ਹੈ।
ਉੱਪਰ ਉਹ ਸੇਬ ਦੀ ਜਾਣੀ ਕਿ ਅੱਖ ਲਾ ਦਿੰਦੇ ਆ, ਜਿਹੜਾ ਕਿ ਗ੍ਰਾਫਟ ਹੋ ਜਾਂਦਾ। ਫਿਰ ਉਹਦਾ ਜਿਹੜਾ ਸਵਾਦ ਆ, ਉਹ ਸਵਾਦ ਉਹ ਸੇਬ ਨਾਲੋਂ ਥੋੜ੍ਹਾ ਜਿਹਾ ਡਿਫਰੈਂਟ ਹੁੰਦਾ ਹੈ।
ਠੀਕ ਹੈ।
ਕਲਰ ਵੀ ਉਹਦਾ ਹਰਾ ਰਹਿੰਦਾ ਹੈ, ਆਕਾਰ ਜਿਹੜਾ ਉਹਦਾ ਦੇਖਣ ਨੂੰ ਸਹੀ ਉਹ ਸੇਬ ਹੈ।
ਠੀਕ ਹੈ।
ਇਸ ਤਰ੍ਹਾਂ ਉਹ ਸੇਬ ਜਿਹੜਾ ਆਪਾਂ ਕਹਿ ਦਈਏ ਵੀ ਆਪਣੇ ਕਸ਼ਮੀਰ ਵਾਲਾ ਸੇਬ ਆਪਣੇ ਹੋ ਜੂ, ਨਹੀਂ ਹੁੰਦਾ, ਉਹ ਨਹੀਂ।
ਉਹ ਨਹੀਂ ਹੁੰਦਾ।